ਮਾਪਿਆਂ ਦਾ ਇੰਨਾ ਸੋਹਣਾ ਪੁੱਤ ਕੁੜੀ ਦੇ ਪਿਆਰ ਦੇ ਚੱਕਰ ਦੇ ਵਿੱਚ ਖਤਮ ਕਰ ਦਿੱਤਾ ਗਿਆ ਹੈ। ਜਵਾਨ ਪੁੱਤ ਦੇ ਜਾਣ ਮਗਰੋਂ ਪਿਤਾ ਨੇ ਆਪਣਾ ਦੁੱਖ ਬਿਆਨ ਕੀਤਾ ਹੈ। ਮੋਹਾਲੀ ਦਾ ਰਹਿਣ ਵਾਲਾ ਇਹ ਪਰਿਵਾਰ, ਜਿਸ ਦੇ ਵਿੱਚ ਭੈਣ ਭਰਾ ਤੇ ਮਾਤਾ ਪਿਤਾ ਨੇ। ਨੌਜਵਾਨ ਮੁੰਡਾ ਕਰਨਵੀਰ ਸਿੰਘ, ਉਮਰ ਮਹਿਜ਼ 24 ਸਾਲ, ਬੀਤੇ ਦਿਨੀ ਕਿਸੇ ਨੂੰ ਮਿਲਣ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਉਸ ਦਾ ਦੋਸਤ ਉਸ ਨੂੰ ਬਾਰ-ਬਾਰ ਫੋਨ ਕਰ ਰਿਹਾ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਉਹ ਹਸਪਤਾਲ ਵਿਖੇ ਹੈ। ਦੋਸਤ ਨੇ ਹੀ ਉਸ ਦੇ ਪਿਤਾ ਦੇ ਨਾਲ ਸੰਪਰਕ ਕਰਕੇ ਦੱਸਿਆ ਕਿ ਉਹਨਾਂ ਦੇ ਪੁੱਤ ਦੇ ਨਾਲ ਅਜਿਹਾ ਕੁਝ ਹੋਇਆ ਹੈ ਕਿ ਹੁਣ ਉਹ ਜ਼ਿੰਦਗੀ ਦੇ ਲਈ ਜੰਗ ਲੜ ਰਿਹਾ ਹੈ। ਮਿੰਟਾਂ ਦੇ ਵਿੱਚ ਹੀ ਪਿਤਾ ਦੇ ਕੰਨਾਂ ਦੇ ਵਿੱਚ ਇਹ ਪੈ ਜਾਂਦਾ ਹੈ ਕਿ ਉਸ ਦਾ ਪੁੱਤ ਹੁਣ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਇਸ ਦੇ ਪਿੱਛੇ ਦੀ ਕਹਾਣੀ ਬੇਹੱਦ ਹੀ ਦਰਦਨਾਕ ਹੈ। ਪੁਲਿਸ ਇਸ ਸਾਰੀ ਘਟਨਾ ਨੂੰ ਲੈ ਕੇ ਦੱਸ ਰਹੀ ਹੈ ਕਿ ਕਿੰਜ ਲੜਾਈ ਝਗੜੇ ਤੋਂ ਬਾਅਦ ਮੁੰਡੇ ਦੀ ਜਾਨ ਲਈ ਗਈ ਅਤੇ ਇਸ ਦੇ ਪਿੱਛੇ ਕੁੜੀ ਦੇ ਨਾਲ ਪਿਆਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਅਤੇ ਉਹਨਾਂ ਦੇ ਅਨੁਸਾਰ ਮ੍ਰਿਤਕ ਦੀ ਪ੍ਰੇਮਿਕਾ ਸੀ ਜਿਹੜੀ, ਉਸ ਦੇ ਹੀ ਜਾਣਕਾਰਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ। ਹਾਲਾਂਕਿ ਹੁਣ ਤੱਕ ਉਹ ਫਰਾਰ ਨੇ, ਪਰ ਉਹਨਾਂ ਦੀ ਕਾਰ ਹਸਪਤਾਲ ਦੇ ਬਾਹਰ ਹੀ ਬਰਾਮਦ ਹੋਈ ਹੈ, ਕਿਉਂਕਿ ਉਹ ਖੁਦ ਹੀ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਉਸ ਨੌਜਵਾਨ ਮੁੰਡੇ ਨੂੰ ਲੈ ਕੇ ਪਹੁੰਚੇ ਸਨ। ਪੁਲਿਸ ਜਾਂਚ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ ਕਿ ਮ੍ਰਿਤਕ ਕਰਨਵੀਰ ਸਿੰਘ ਅਤੇ ਉਸ ਦੀ ਪ੍ਰੇਮਿਕਾ ਨੂੰ ਮਿਲਣ ਗਿਆ ਹੋਇਆ ਸੀ ਉਹ, ਜਿਸ ਦੀ ਸੂਚਨਾ ਜਦੋਂ ਦੂਸਰੇ ਵਿਅਕਤੀਆਂ ਨੂੰ ਲੱਗਦੀ ਹੈ ਤਾਂ ਉਹ ਉੱਥੇ ਪਹੁੰਚ ਜਾਂਦੇ ਨੇ। ਮੁੰਡੇ ਦੇ ਨਾਲ ਕੁੱਟਮਾਰ ਹੁੰਦੀ ਹੈ। ਰਾਹਗੀਰਾਂ ਨੇ ਜਦੋਂ ਉਸ ਨੂੰ ਦੇਖਿਆ ਤਾਂ ਪੁਲਿਸ ਨੂੰ ਵੀ ਫੋਨ ਕੀਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਗੱਡੀ ਬਰਾਮਦ ਹੋਈ ਹੈ, ਇਸੇ ਦੇ ਵਿੱਚ ਉਸ ਨੂੰ ਲਿਆਂਦਾ ਗਿਆ। ਹਸਪਤਾਲ ਦੇ ਬਾਹਰ ਇਹ ਮਿਲੀ ਅਤੇ ਇਹੀ ਮੁੰਡਿਆਂ ਨੇ ਇਸ ਦੀ ਜਾਨ ਲਈ ਹੈ। ਦੱਸ ਦਈਏ ਕਿ ਪਿਤਾ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤ ਗ੍ਰੈਜੂਏਟ ਹੈ, ਹਾਲ ਹੀ ਦੇ ਵਿੱਚ ਉਸਨੇ ਪੜ੍ਹਾਈ ਪੂਰੀ ਕੀਤੀ ਅਤੇ ਹੁਣ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ ਸੀ।
ਕੀ ਨਾਮ ਹੈ?
ਹਰਿੰਦਰ ਸਿੰਘ ਭਾਜੀ।
ਹਾਂਜੀ ਭਾਜੀ, ਕੀ ਹੋਇਆ ਕੀ ਹੈ? ਆਪਾਂ ਅੱਜ ਸੋਹਾਣਾ ਹਸਪਤਾਲ ਪਹੁੰਚੇ ਹਾਂ, ਕੀ ਇਸ ਵਾਸਤੇ ਪਹੁੰਚੇ ਹਾਂ, ਕੀ ਮੈਟਰ ਹੈ ਜੀ?
ਭਾਜੀ, ਮੇਰਾ ਫਰੈਂਡ ਸੀ ਕਰਨਵੀਰ ਸਿੰਘ।
ਠੀਕ ਹੈ ਜੀ।
68 ਰਹਿੰਦੇ ਆ ਇਹ। ਮੈਂ ਇਹਨੂੰ ਫੋਨ ਕਰਿਆ ਸੀ ਸ਼ਾਮੀ।
ਕਿੰਨੇ ਵਜੇ ਸਰ?
ਪਹਿਲੇ ਤਕਰੀਬਨ ਦੁਪਹਿਰੇ ਕੋਲ 12 ਕੁ ਵਜੇ। ਇਹ ਕਹਿੰਦਾ ਵੀ ਮੈਂ ਆਪਣੇ ਪਾਸਪੋਰਟ ਆਫਿਸ ਆਇਆ ਹੋਇਆ।
ਠੀਕ ਹੈ।
ਦੁਪਹਿਰੇ ਮੇਰੀ ਗੱਲ ਹੋਈ ਇਹਦੇ ਨਾਲ। ਉਸ ਤੋਂ ਬਾਅਦ ਮੇਰੀ ਗੱਲ ਹੋਈ ਇਹਦੇ ਨਾਲ ਤਕਰੀਬਨ 7:45 46 ਮਿੰਟ ਤੇ।
ਠੀਕ ਹੈ ਜੀ।
ਉਸ ਤੋਂ ਜਦੋਂ ਮੈਂ ਕਾਲ ਕਰੀ ਇਹਨਾਂ ਨੂੰ, ਕੋਈ ਹੋਰੇ ਬੰਦੇ ਇੱਥੇ ਅਨਨੋਨ ਮਤਲਬ ਬੰਦਾ ਬੋਲਿਆ। ਮੈਨੂੰ ਦੋ ਵਾਰੀ ਗੱਲ ਹੋਈ, ਮੈਂ ਫੋਨ ਕੱਟਤਾ ਵੀ ਕੋਈ ਹੋਰ ਬੰਦਾ ਹੈ। ਉਸ ਤੋਂ ਬਾਅਦ ਹੁਣ ਤੋਂ ਬਾਅਦ ਮੈਂ ਤੀਸਰੀ ਵਾਰ ਜਦੋਂ ਨਾ ਮੇਰੀ ਗੱਲ ਹੋਈ, ਮੈਂ ਇਹਨੂੰ ਕਹਿੰਦੇ ਵੀ ਹਾਂ ਅਸੀਂ ਕਰਨਵੀਰ ਸਿੰਘ, ਤੁਸੀਂ ਕਰਨਵੀਰ ਸਿੰਘ ਦੇ ਕੀ ਲੱਗਦੇ? ਮੈਂ ਕਿਹਾ ਮੈਂ ਫਰੈਂਡ ਹਾਂ। ਕਹਿੰਦੇ ਵੀ ਕਰਨਵੀਰ ਸਿੰਘ ਤਾਂ ਹਸਪੀਟਲ ਸੋਹਾਣੇ ਐਮਰਜੈਂਸੀ 'ਚ ਐਡਮਿਟ ਹੈ।
ਠੀਕ ਹੈ।
ਵੀ ਉਹ ਬੇਹੋਸ਼ ਹੋਇਆ ਹੋਇਆ। ਫਿਰ ਮੈਂ ਉਹਨਾਂ ਨੂੰ ਬੋਲਿਆ ਵੀ ਤੁਸੀਂ ਉਹਦੇ ਫਾਦਰ ਸਾਹਿਬ ਨੂੰ ਕਨੈਕਟ ਕਿਉਂ ਨਹੀਂ ਕਰਿਆ?
ਉਹ ਕਹਿੰਦੇ ਵੀ ਅਸੀਂ ਤਾਂ ਕਰਦੇ, ਸਾਡੇ ਕੋਲ ਫੋਨ ਦਾ ਪਾਸਵਰਡ ਹੁੰਦਾ। ਠੀਕ ਹੈ ਜੀ। ਤਾਂ ਫਿਰ ਮੈਂ ਕਿਹਾ, ਠੀਕ ਹੈ, ਮੈਂ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ, ਉਹ ਤੁਹਾਡੇ ਨਾਲ ਕਾਲ 'ਤੇ ਗੱਲ ਕਰ ਲੈਣਗੇ। ਠੀਕ ਹੈ, ਉਹ ਕਹਿੰਦੇ ਕੋਈ ਗੱਲ। ਫਿਰ ਮੈਂ ਉਹਦੇ ਫਾਦਰ ਸਾਹਿਬ ਨੂੰ ਗੱਲ ਕਰੀ ਤਾਂ ਉਹਨਾਂ ਨੇ ਇਹਨਾਂ ਨਾਲ ਕੰਟੈਕਟ ਕਰਿਆ, ਫੋਨ ਕਰਿਆ ਉਹਨਾਂ ਨੂੰ। ਉਹਦੇ ਫਾਦਰ ਸਾਹਿਬ ਦਾ ਮੈਨੂੰ 5-7 ਮਿੰਟ ਬਾਅਦ ਫਿਰ ਫੋਨ ਆਇਆ, ਕਹਿੰਦੇ ਵੀ ਤੂੰ ਜਲਦੀ ਹਸਪੀਟਲ 'ਚ ਆ ਜਾ, ਵੀ ਕਰਨ ਨੂੰ ਉਰੇ ਡੈੱਡ ਕਰਤਾ ਉਹਨਾਂ ਨੇ, ਮਤਲਬ ਡਾਕਟਰ ਸਾਹਿਬ ਨੇ ਕਿਹਾ ਵੀ ਡੈੱਡ ਘੋਸ਼ਿਤ ਕਰਤਾ, ਵੀ ਤੂੰ 10-15 ਮਿੰਟ 'ਚ ਪਹੁੰਚ ਜਾ। ਉਸ ਤੋਂ ਬਾਅਦ ਅਸੀਂ ਇੱਥੇ ਆਏ ਅੰਦਰ, ਫਿਰ ਅਸੀਂ ਚੈੱਕ ਕਰਿਆ।
ਸਰ, ਕੀ ਲੱਗਦਾ ਤੁਹਾਨੂੰ ਵੀ ਇਹ ਕੀ ਡੈੱਡ ਬੋਡੀ ਕਿੱਦਾਂ, ਮਤਲਬ ਡੈਥ ਕਿੱਦਾਂ ਹੋਈ ਹੈ?
ਇਹ ਤਾਂ ਸਰ ਮਰਡਰ ਹੈ, ਮਰਡਰ ਹੈ।
ਮਰਡਰ ਹੈ ਸਰ, ਕਿੱਥੇ ਹੋਇਆ?
ਇੱਥੇ ਗਲੇ 'ਤੇ ਵੀ ਨਿਸ਼ਾਨ ਹੋਏ ਹੋਏ ਹੈ। ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ। ਉਹ ਕਹਿੰਦੇ ਵੀ ਮਿੱਟੀ ਕੋਲ ਹੋਇਆ, ਕੋਈ ਮੁੰਡੇ ਸੀ ਆਪਸ 'ਚ ਕੋਈ ਗੱਲਬਾਤ ਹੋਈ ਹੈ। ਇਹਦੀ ਫੋਟੋ ਸੀ, ਮੈਂ ਤੁਹਾਨੂੰ ਦਿਖਾ ਸਕਦਾ।
ਸਰ, ਪਲੀਜ਼ ਇੱਕ ਵਾਰ ਦਿਖਾਇਓ।
ਇਹ ਇਹਦੀ ਪਾਰਟ ਟਾਈਮ ਕੋਈ ਨਾ ਕੋਈ ਆਪਣੇ ਜੋਬ ਕਰਦਾ ਸੀ। ਮੇਰੇ ਇੱਥੇ ਲਾਇਸੈਂਸ ਦਫ਼ਤਰ 'ਚ ਵੀ ਆਪਣਾ ਫਾਈਲਾਂ ਫੂਲਾਂ ਵਗੈਰਾ ਸਬਮਿਟ ਕਰ ਲਈ ਸੀ, ਜਿਸ ਤਰ੍ਹਾਂ ਆਪਣਾ ਬਾਹਰੋਂ ਏਜੰਟ ਵਗੈਰਾ ਕਰਦੇ ਹੋ।
ਠੀਕ ਹੈ ਸਰ।
ਹਾਂ, ਉਹ ਇੱਦਾਂ ਕੋਈ ਕੰਪਲੇਂਟ ਨਹੀਂ ਸੀ ਮੁੰਡੇ ਦੀ। ਹੁਣ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਕੀ ਹੈ।
ਸਰ, ਮਰਡਰ ਦਾ ਕੀ ਕਾਰਨ ਲੱਗ ਰਿਹਾ ਇਹਨਾਂ ਦੇ ਪਰਿਵਾਰ ਵਾਲੇ ਕੌਣ?
ਇਹ ਹੁਣ ਕੁਛ ਨਹੀਂ ਪਤਾ, ਇਨਵੈਸਟੀਗੇਸ਼ਨ ਪਤਾ ਹੁਣ ਬਾਅਦ 'ਚ ਲੱਗੇਗਾ। ਕੋਈ ਪ੍ਰਬਲ ਕੀ ਨਾਮ ਮੁੰਡੇ ਦਾ ਜਿਹੜਾ ਪ੍ਰਬਲ ਮੁੰਡਾ ਕੋਈ ਇੱਥੇ ਐਡਮਿਟ ਕਰਾ ਕੇ ਗਿਆ ਉਹਨੂੰ, ਕਹਿੰਦੇ ਉਸੀ ਨੇ ਮਰਡਰ ਕਰਿਆ, ਉਹ ਆਪੇ ਹੀ ਇੱਥੇ ਐਡਮਿਟ ਕਰਾ ਕੇ ਗਿਆ।
ਪਰਿਵਾਰ ਸਰ, ਇਹ ਵਿਆਹ ਹੋਏ ਸੀ ਕਿੱਦਾਂ ਇਹਨਾਂ ਦਾ? ਅੱਛਾ ਜੀ। ਮਤਲਬ ਉਹ ਕਹਿ ਕੇ ਗਿਆ ਮਰਡਰ ਕਰੇ?
ਇੱਥੇ ਇੱਕ ਉਹਦੇ ਸਿਗਨੇਚਰ ਹੋਏ ਹੋਏ ਆ, ਆਧਾਰ ਕਾਰਡ ਪੁਲਿਸ ਵਾਲਿਆਂ ਕੋਲ ਉਹਨਾਂ ਦਾ ਹੈਗਾ ਹੈ।
ਅੱਛਾ ਜੀ।
ਉਹਨਾਂ ਸਾਨੂੰ ਦਿਖਾਇਆ ਵੀ ਹੈ।
ਕਿੰਨੇ ਸਰ, ਕਿੰਨੇ ਕੁ ਸ਼ਾਰਪ ਵੈਪਨ ਲੱਗੇ ਤੁਹਾਨੂੰ ਲੱਗਦਾ ਕਿ ਗਰਦਨ 'ਤੇ ਜਾਂ ਕਿਤੇ ਵੀ?
ਬਹੁਤ ਇੱਥੇ ਵੀ ਸਮਝ ਲਓ ਵੀ ਅਸੀਂ ਬਹੁਤ ਕੁੱਤੀ ਮਾਰਿਆ ਹੋਇਆ ਸੱਟ।
ਇਹ ਸਰ ਰਹਿਣ ਵਾਲੇ ਮੂਲ ਰੂਪ ਤੋਂ ਕਿੱਥੋਂ ਦੇ ਨੇ ਜਾਂ ਮੋਹਾਲੀ 'ਚ ਕਿੱਥੇ ਰਹਿ ਰਹੇ ਜੀ?
ਇਹ ਪਿੱਛੋਂ ਦਾ ਬਾਈ ਸ਼ਾਇਦ, ਇਹ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਨਕੋਦਰ ਕੋਲ ਤੋਂ ਰਹਿਣ ਦਾ, ਵੈਸੇ ਰਹਿੰਦੇ 68 ਹੈ। ਜਦੋਂ ਤੱਕ ਜਿੱਥੋਂ ਮੈਨੂੰ ਪਤਾ 68 ਰਹਿੰਦੇ ਆ ਇਹ।
68। ਸਰ, ਵਿਆਹੇ ਹੋਏ ਨੇ? ਵਿਆਹੇ ਹੋਏ ਨੇ?
ਨਹੀਂ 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 ਨਹੀਂ, ਇਹਦੇ 24 ਸਾਲ ਦੀ ਉਮਰ ਹੈ।
ਅੱਛਾ, ਸੋ ਵੀ ਕਿ ਫੈਮਿਲੀ 'ਚ ਕੌਣ ਕੌਣ ਹੈ ਸਰ?
ਹਾਂਜੀ। ਫੈਮਿਲੀ 'ਚ ਸਿਸਟਰ ਹੈ, ਮਦਰ ਹੈ, ਫਾਦਰ ਹੈ।
ਠੀਕ ਹੈ।
ਬਸ।
ਬੱਲ ਸਾਹਿਬ, ਇੱਕ ਨੌਜਵਾਨ ਦੇ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਕਾਰਨ ਕੀ ਹੈ?
ਬੇਸਿਕਲੀ ਇੱਕ ਬੱਚਾ ਸੀ 24 ਸਾਲ ਦਾ ਕਰਨਵੀਰ, ਜਿਹਦੇ ਕੱਲ ਗਲਾ ਕਤਲ ਹੋਇਆ। ਪ੍ਰਬਲ ਟਾਈਟਸ ਨੇ ਇਹਦੇ ਵਿੱਚ ਕੀ ਕਹਿੰਦੇ ਉਹਨਾਂ ਨਾਲ ਸਕਫਲ ਦੇ ਵਿੱਚ ਇਹਦੇ 'ਚ ਉਹਦਾ ਕਤਲ ਕੀਤਾ।
ਕਾਰਨ ਕੀ, ਨਿੱਜੀ ਕਾਰਨ ਹੈ ਕੀ ਹੈ ਕੀ?
ਇਹ ਇੱਕ ਜਿਹੜਾ ਹੋਇਆ, ਇਹ ਕਿਸੇ ਲੜਕੀ ਦੇ ਪਿੱਛੇ ਹੋਇਆ ਤੇ ਜਿੱਦਾਂ ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਬੇਸਿਕਲੀ ਕਰਦਾ ਕੀ ਸੀ?
ਇਹ ਆਪਣਾ ਅਜੇ ਹੁਣੇ ਹੀ ਉਹਨੇ ਪੜ੍ਹਾਈ ਕਰਕੇ ਤੇ ਆਪਣਾ ਨਿੱਜੀ ਕੰਮ ਵੇਖ ਰਿਹਾ ਸੀ।
ਸਰ, ਇਹ ਲੜਕੀ ਦੇ ਫੈਮਿਲੀ ਮੈਂਬਰ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਕਿ ਲੜਕੀ ਦੇ ਹੋਰ?
ਨਹੀਂ, ਇੱਕ ਉਹ ਮੁੱਦਾ ਜਿਹੜਾ ਪ੍ਰਬਲ ਟਾਈਟਸ ਹੈ, ਉਹ ਵੀ ਉਹਨੂੰ ਹੀ ਚਾਹੁੰਦਾ ਸੀਗਾ, ਜਿਹਦੇ ਕਰਕੇ ਇਹ ਕਤਲ ਹੋਇਆ।
ਲਵ ਟ੍ਰਾਇੰਗਲ।
ਹਾਂਜੀ।
ਇਹ ਸਰ ਮਿਲੀ ਪਲਾਨਿੰਗ ਦੇ ਨਾਲ ਕਤਲ ਕੀਤਾ ਜਾਂ ਅਚਾਨਕ ਹੋ ਗਿਆ, ਉਹਦੇ ਵਿੱਚੋਂ ਕੌਣ?
ਇਹਦੀ ਜਿਹੜੀ ਡਿਟੇਲਿੰਗ ਹੈ, ਅਸੀਂ ਹੁਣ ਇਹ ਪੋਸਟਮਾਰਟਮ ਚੱਲ ਰਿਹਾ ਹੈ। ਇਹ ਰਾਤ ਹੀ ਅਸੀਂ FIR ਅਰਲੀ ਮਾਰਨਿੰਗ ਦੇ ਵਿੱਚ FIR ਦਿੱਤੀ ਹੈ 39 ਨੰਬਰ ਤੇ IT city ਦੀ, ਤੇ ਉਸ ਤੋਂ ਬਾਅਦ ਅਸੀਂ ਡਿਟੇਲਿੰਗ ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦਿਆਂਗੇ ਜਦੋਂ ਬੰਦੇ ਦੀ ਅਰੈਸਟ।
ਸਰ, ਇੱਕ ਚੀਜ਼ ਇਹ ਦੇਖਣ 'ਚ ਮਿਲੀ ਸੀ, ਜਿਨ੍ਹਾਂ ਨੇ ਮਰਡਰ ਕੀਤਾ ਉਹੀ ਉਹਨਾਂ ਨੂੰ ਹਸਪਤਾਲ ਲੈ ਕੇ ਗਏ।
ਬਿਲਕੁਲ ਠੀਕ ਹੈ ਜੀ, ਇਹ ਉਹਦਾ ਪ੍ਰਬਲ ਟਾਈਟਸ ਨੇ ਹੀ ਇਹਨੂੰ ਸ਼੍ਰੀ ਹਰਕ੍ਰਿਸ਼ਨ ਹਸਪੀਟਲ ਦੇ ਵਿੱਚ ਦਾਖਲ ਕਰਾਇਆ। CCTV footage ਵੀ ਸਾਡੇ ਕੋਲ ਹੈਗੀ ਹੈ ਇਹਦੇ ਰਿਕਾਰਡ ਦੇ ਵਿੱਚ। ਉਹਦੇ ਵਿੱਚ ਕਲੀਅਰ ਉਹਨੂੰ ਲੈ ਕੇ ਵੀ, ਛੱਡ ਕੇ ਵੀ ਉੱਥੇ ਆਉਂਦੇ ਆ ਤੇ ਉੱਥੇ ਮੌਕੇ ਤੇ ਉਹਦੀ ਕਾਰ ਵੀ ਸਾਨੂੰ ਮਿਲੀ ਹੈ, ਜਿਹਦੇ ਵਿੱਚ ਉਹਦੀ ਅਸੀਂ FSL forensic science laboratory ਦੀ ਟੀਮ ਵੱਲੋਂ ਉਹਦੇ ਵਿੱਚ ਉਹਨੂੰ ਕਬਜ਼ੇ 'ਚ ਵੀ ਲਿਆ ਹੈ ਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਟੀਮ ਨੇ ਪੂਰੀ ਉਹਦੀ ਜਾਂਚ ਕਰਕੇ ਆਪਣੀ ਰਿਪੋਰਟ ਛੇਤੀ ਸਾਨੂੰ ਦੇਣਗੇ।
ਕੇਸ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ 302, 120 ਬੀ IPC ਤੇ।
ਅਰੈਸਟ ਕਿਸੇ ਦੀ ਹੋਈ?
ਅਜੇ ਤੱਕ ਫਿਲਹਾਲ ਨਹੀਂ ਹੈ, ਪਰ ਛੇਤੀ ਹੀ
ਕਿੰਨੇ ਕੁ ਆਰੋਪੀ ਬਣਾਏ ਗਏ ਨੇ ਇਹਦੇ ਵਿੱਚ?
ਇਹਦੇ ਵਿੱਚ ਅਜੇ ਜਦੋਂ ਪ੍ਰੋਬਲ ਟਾਈਟਸ ਤੋਂ ਬਾਅਦ ਹੀ ਸਾਰੀ ਡਿਟੇਲਿੰਗ ਤੁਹਾਨੂੰ ਅਸੀਂ ਦੱਸ ਪਾਵਾਂਗੇ।
ਫਿਲਹਾਲ ਇਸ ਪੂਰੀ ਘਟਨਾ ਤੋਂ ਬਾਅਦ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਛਾਪੇਮਾਰੀ ਕਰਕੇ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।